ਮਿੰਟੂ ਜੀ, ਅਗਲੀ ਖਬਰ ਖਾਸ ਖਬਰ ਹੈ, ਉਹ ਵੀ ਅਕਾਲ ਤਖਤ ਸਾਹਿਬ ਦੇ ਵਿੱਚ ਮੀਟਿੰਗ ਚੱਲ ਰਹੀ ਜਥੇਦਾਰ ਸਾਹਿਬਾਨਾਂ ਦੀ।
ਜੀ ਜੀ ਜੀ।
ਕਾਫੀ ਸਾਰੀ ਉਤਸੁਕਤਾ ਵੀ ਹੈ, ਕਾਫੀ ਸਾਰੀਆਂ ਉਮੀਦਾਂ ਵੀ ਨੇ ਕਿ ਰਾਜਨੀਤਿਕ ਮਾਮਲਿਆਂ ਤੇ ਧਾਰਮਿਕ ਮਾਮਲਿਆਂ ਤੇ ਗੱਲਾਂ ਹੋਣਗੀਆਂ। ਅਜੇ ਤੱਕ ਮੀਟਿੰਗ ਚੱਲ ਰਹੀ ਸੀ, ਕੋਈ ਅਪਡੇਟ, ਕੋਈ ਫੈਸਲਾ ਵੀ ਆਇਆ ਉਹਦੇ ਵਿੱਚ?
ਨਹੀਂ, ਹਾਲੇ ਤੱਕ ਕੋਈ, ਦੇਖੋ ਧਾਰਮਿਕ ਮਾਮਲੇ ਹੁੰਦੇ ਆ, ਸ੍ਰੀ ਅਕਾਲ ਤਖਤ ਸਾਹਿਬ ਤੇ ਬਹੁਤ ਸਾਰੇ ਮਾਮਲੇ ਜਾਂਦੇ। ਜਦੋਂ ਸਿੰਘ ਸਾਹਿਬਾਨ ਦੀ ਇਕੱਤਰਤਾ ਹੁੰਦੀ ਆ ਨਾ, ਕੋਈ ਕਸ਼ਮੀਰ ਚੋਂ ਆ ਗਿਆ, ਕੋਈ ਪਟਨਾ ਸਾਹਿਬ ਤੋਂ ਆ ਗਿਆ, ਕੋਈ ਇਧਰੋਂ ਆ ਗਿਆ, ਕੋਈ ਉਧਰੋਂ ਆ ਗਿਆ, ਉਹ ਧਾਰਮਿਕ ਕੰਮ ਨੇ, ਆਪਾਂ ਉਹਨਾਂ ਤੇ ਨਹੀਂ ਜਾਂਦੇ।
ਜੀ। ਜੀ।
ਉਹਦੇ ਵਿੱਚੋਂ ਕੀ ਫੈਸਲੇ ਲੈਂਦੇ ਆ, ਫਿਲਮ ਨੂੰ ਲੈ ਕੇ, ਸ਼ੂਟਿੰਗ ਨੂੰ ਲੈ ਕੇ ਵੀ ਸਾਰਾ ਕੁਝ ਤੁਹਾਨੂੰ ਪਤਾ ਹੀ ਆ, ਵਿੱਚ ਵਿਚਾਲੇ ਆ।
ਜੀ।
ਇਹ ਹੁਣ ਕੀ ਫੈਸਲਾ ਆਉਂਦਾ, ਕੀ ਹੁਕਮਨਾਮਾ ਆਉਂਦਾ, ਇਹਦੇ ਤੇ ਪਤਾ ਲੱਗੇਗਾ ਗਾਂਹ ਜਾ ਕੇ।
ਜੀ ਜੀ।
ਪਰ ਸਭ ਤੋਂ ਵੱਡਾ ਅੱਜ ਇੱਕ ਸਵਾਲ ਬਣਿਆ ਪਿਆ ਸੀਗਾ ਕਿ ਕੀ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਜਾ ਸਕਦਾ ਜਾਂ ਛੇਕਿਆ ਜਾ ਸਕਦਾ?
ਜੀ।
ਕਿਉਂਕਿ ਮਾਮਲਾ ਜਿਹੜਾ ਸੀਗਾ ਨਾ, ਪਿਛਲੇ ਦਿਨੀ ਉਸ ਵੇਲੇ ਮੋੜਾ ਕੱਟ ਗਿਆ ਸੀਗਾ ਜਦੋਂ ਅਕਾਲੀ ਦਲ ਦੇ ਕੁਝ ਸੁਧਾਰਵਾਦੀ, ਸੁਧਾਰਵਾਦੀ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਉਹ ਬਾਗੀ ਅਖਵਾ ਕੇ ਰਾਜ਼ੀ ਨਹੀਂ, ਉਹ ਕਹਿਣ ਨਹੀਂ ਦਿੰਦੇ, ਉਹ ਕਹਿੰਦੇ ਬਾਗੀ ਅਸੀਂ ਕਾਹਦੇ, ਅਸੀਂ ਤੇ ਅਕਾਲੀ ਆ।
ਕਹਿ ਰਹੇ ਨੇ, ਬਿਲਕੁਲ। ਹੂੰ। ਜੀ ਜੀ।
ਤੇ ਫਿਰ ਉਹਨਾਂ ਨੂੰ ਅਕਾਲੀ ਸੁਧਾਰਵਾਦੀ ਕਹਿ ਲਈਏ, ਉਹ ਸੁਧਾਰ ਚਾਹੁੰਦੇ ਨੇ।
ਜੀ ਜੀ ਜੀ।
ਠੀਕ ਹੈ ਜੀ। ਉਧਰਲੇ ਸੁਧਾਰਵਾਦੀ, ਇਹ ਸਰਕਾਰਵਾਦੀ, ਇਹ ਸਰਕਾਰ ਚਾਹੁੰਦੇ ਨੇ, ਉਹ ਸੁਧਾਰ ਚਾਹੁੰਦੇ ਨੇ, ਇਹ ਚਾਹੁੰਦੇ ਵੀ ਸਾਡੀ ਸਰਕਾਰ ਬਣੇ।
ਹੂੰ। ਉਹ ਸੁਧਾਰ ਚਾਹੁੰਦੇ ਨੇ। ਜੀ। ਜੀ।
ਤਾਂ ਖੈਰ ਉਹ ਮਾਮਲਾ ਇਉਂ ਉਲਝ ਗਿਆ ਕਿ ਇਹਨਾਂ ਨੇ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਪਾਸ ਆਪਣੀ ਗਲਤੀ ਜਿਹੜੀ ਜੋ ਵੀ ਕੀਤੀ ਸੀ ਉਹ ਸਾਰੀ ਦਰਜ ਕਰਕੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪਹੁੰਚ ਕਰ ਲਈ।
ਜੀ।
ਹੁਣ ਉਹ ਮਾਮਲਾ ਵੀ ਕਹਿ ਲਓ ਕਿ ਪੈਂਡਿੰਗ ਸੀਗਾ।
ਹੂੰ।
ਤਾਂ ਜਿਵੇਂ ਹੀ ਸਿੰਘ ਸਾਹਿਬਾਨ ਦੀ ਇਕੱਤਰਤਾ ਦਾ ਸਮਾਂ ਆਇਆ, ਲੋਕਾਂ ਨੂੰ ਲੱਗਿਆ ਕਿ ਇਹਦੇ ਤੇ ਫੈਸਲਾ ਆਏਗਾ।
ਬਿਲਕੁਲ।
ਹੁਣ ਅੱਜ ਇਹਨੂੰ ਵਿਚਾਰਿਆ ਜਾਂਦਾ ਹੈ ਕਿ ਨਹੀਂ, ਜਿਹੜੀ ਇਹਨਾਂ ਨੇ ਖਿਮਾ ਯਾਚਨਾ ਕੀਤੀ ਆ।
ਜੀ।
ਤਾਂ ਖਿਮਾ ਯਾਚਨਾ ਜਿਹੜੀ ਹੁੰਦੀ ਹੈ, ਤੁਹਾਨੂੰ ਪਤਾ ਧਾਰਮਿਕ ਰਹੁ ਰੀਤਾਂ ਦੇ ਮੁਤਾਬਕ ਉਹ ਇੱਕ ਪ੍ਰੋਸੀਜਰ ਚੋਂ ਹੀ ਗੁਜ਼ਰਦੀ ਹੈ ਨਾ, ਕਿ ਕਿਸੇ ਨੇ ਜਾ ਕੇ ਕਿਹਾ ਹੁਣ ਤੇ ਫਿਰ ਜੇ ਮੰਨ ਲਓ ਉਹ ਪ੍ਰੋਸੀਜਰ ਅਗਾਂਹ ਫੋਲੋ ਕੀਤਾ ਜਾਂਦਾ ਹੈ ਧਾਰਮਿਕ ਤੌਰ ਤੇ, ਤਾਂ ਫਿਰ ਸਭ ਤੋਂ ਪਹਿਲਾਂ ਕੀ ਹੁੰਦਾ ਕਿ ਤਲਬ ਹੀ ਕੀਤਾ ਜਾਂਦਾ ਹੈ ਨਾ।
ਜੀ। ਬਿਲਕੁਲ ਬਿਲਕੁਲ। ਜੀ ਜੀ। ਜੀ ਜੀ।
ਤਾਂ ਇਹ ਸਵਾਲ ਉੱਠ ਪਏ ਸਨ ਕਿ ਕੀ ਸੁਖਬੀਰ ਸਿੰਘ ਬਾਦਲ ਬਹੁਤ ਜਲਦੀ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਹੋਏ ਵਿਖਾਈ ਦੇਣਗੇ?
ਹੂੰ।
ਹੁਣ ਉਹਦੇ ਤੇ ਫੈਸਲਾ, ਕਿਉਂਕਿ ਜਦੋਂ ਆਪਾਂ ਇੱਥੇ ਆ ਗਏ ਸੀਗੇ ਪ੍ਰੋਗਰਾਮ ਕਰਨ, ਉਦੋਂ ਤੱਕ ਤੇ ਕੁਝ ਵੀ ਉੱਥੋਂ ਨਹੀਂ ਸੀ ਨਿਕਲ ਕੇ ਆਇਆ ਜਿਸ ਦੇ ਆਧਾਰ ਤੇ ਆਪਾਂ ਕਹੀਏ ਕਿ ਫੈਸਲਾ ਹੋ ਗਿਆ ਜਾਂ ਨਹੀਂ।
ਜੀ।
ਜਿਸ ਵੇਲੇ ਅਸੀਂ ਗੱਲ, ਕਿਉਂਕਿ ਮੁੜ ਕੇ ਇਹ ਰਿਕਾਰਡਿੰਗ ਪੈ ਜਾਣੀ, ਹੁਣ ਆਪਾਂ ਲਾਈਵ ਕਰ ਰਹੇ ਹਾਂ, ਤਾਂ ਕੋਈ ਕੱਲ੍ਹ ਨੂੰ ਕੋਈ ਅਪਡੇਟ ਆ ਜਾਂਦੀ ਹੈ ਤਾਂ ਫਿਰ ਉਹਦੇ ਵਿੱਚ ਸਪਸ਼ਟਤਾ ਜ਼ਰੂਰੀ ਆ।
ਬਿਲਕੁਲ ਬਿਲਕੁਲ। ਜੀ।
ਤਾਂ ਜਦੋਂ ਆਪਾਂ ਆਏ ਆ ਉਦੋਂ ਤੱਕ ਕੋਈ ਇਸ ਸੰਦਰਭ 'ਚ ਇਸ ਪਰਿਪੇਖ ਚੋਂ ਕੁਝ ਵੀ ਨਹੀਂ ਨਿਕਲਿਆ।
ਜੀ ਜੀ। ਜੀ ਜੀ।
ਹੁਣ ਗੱਲ ਇਹ ਆ ਕਿ ਜੇ ਆਪਾਂ ਵੇਖੀਏ ਇਸ ਨੂੰ ਇੱਕ ਵੱਡੇ ਕੈਨਵਸ ਤੇ, ਤਾਂ ਐਸਾ ਹੋ ਵੀ ਸਕਦਾ ਆ, ਕਿਉਂਕਿ ਕੱਲ ਜੇ ਤੁਸੀਂ ਵੇਖੋਗੇ 3-4 ਲੀਡਰ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਐਂਟੀ ਆ, ਉਹ Giani Raghubir Singh ਨੂੰ ਮਿਲਦੇ ਆ।
ਹੂੰ ਜੀ।
ਇਹ ਵੀ ਇੱਕ ਬਹੁਤ ਦਿਲਚਸਪ ਗੱਲ ਹੈ।
ਹੂੰ
ਅੱਛਾ, ਅੱਜ ਹੀ ਉਹ ਜਿਹੜੇ ਸੁਧਾਰਵਾਦੀ ਅਕਾਲੀ ਆ, ਉਹ ਵੀ ਆਪਣੀ ਮੀਟਿੰਗ ਰੱਖੀ ਬੈਠੇ ਆ, ਇਹਨਾਂ ਨੇ ਵੀ ਆਪਣੀ ਮੀਟਿੰਗ ਰੱਖ ਲਈ।
ਜੀ।
ਹਾਲਾਂਕਿ ਪਹਿਲਾਂ ਇਹ ਅਫਵਾਹਾਂ ਉੱਡ ਗਈਆਂ ਕਿ ਜੀ ਇਹਨਾਂ ਨੇ ਦਫ਼ਤਰ ਮੰਗ ਲਿਆ ਕਿ ਅਸੀਂ ਵੀ ਅਕਾਲੀ ਆ ਯਾਰ, ਸਾਡਾ ਵੀ ਹੱਕ ਬਣਦਾ, ਸਾਨੂੰ ਵੀ ਇੱਥੇ ਮੀਟਿੰਗ ਕਰਨ ਦਿਓ।
ਜੀ ਜੀ ਜੀ।
ਕਿ ਇਸੇ ਕਰਕੇ ਜੀ ਸੁਖਬੀਰ ਹੋਰਾਂ ਨੇ ਮੀਟਿੰਗ ਰੱਖ ਲਈ। ਚਲੋ ਉਹ ਬਾਅਦ ਦੇ ਵਿੱਚ ਸ਼ਾਇਦ ਚੰਦੂ ਮਾਜਰਾ ਨੇ ਦੱਸਿਆ ਕਿ ਅਸੀਂ ਤੈਅ ਜਗ੍ਹਾ ਤੇ ਹੀ ਮੀਟਿੰਗ ਜਿਹੜੀ ਉਹ ਰੱਖੀ ਹੋਈ ਸੀਗੀ।
ਜੀ।
ਖੈਰ, ਹੁਣ ਦੇਖੋ ਗੱਲ ਇਹ ਆ ਕਿ ਜੇ ਆਪਾਂ ਹੁਣ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਾਲਪਨਿਕ ਗੱਲ ਕਰ ਰਹੇ ਹਾਂ, ਇੱਕ ਸੰਭਾਵਨਾ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਕੁਝ ਅਕਾਲੀਆਂ ਦੀ ਮੀਟਿੰਗ ਹੋਈ, ਕੁਝ ਮਤਲਬ ਕਿ ਸੰਭਾਵਨਾਵਾਂ ਜਿਹੜੀਆਂ, ਜੇ ਉਹਨਾਂ ਦੇ ਮੱਦੇਨਜ਼ਰ ਵੇਖੀਏ ਸੂਖਮ ਸਾਹਿਬ, ਤਾਂ ਇੱਕ ਰਸਤਾ ਬਣਦਾ ਹੈ।
ਜੀ। ਜੀ। ਜੀ।
ਉਹ ਰਸਤਾ ਕੀ ਹੈ? ਕਿਉਂਕਿ ਸੁਧਾਰਵਾਦੀ ਇਹ ਕਹਿ ਰਿਹਾ ਕਿ ਅਸੀਂ ਯਾਰ ਅਕਾਲੀ ਹਾਂ, ਅਸੀਂ ਕਿਤੇ ਚੱਲੇ ਨਹੀਂ ਹਾਂ, ਨਾ ਤਾਂ ਅਸੀਂ ਇੱਕ ਵੱਖਰੀ ਪਾਰਟੀ ਬਣਾਉਣੀ ਆ ਤੇ ਨਾ ਕਿਸੇ 'ਚ ਜਾਣਾ ਆਉਣਾ ਹੈ।
ਹੂੰ
ਤਾਂ ਹੁੰਦਾ ਕੀ ਹੈ ਕਿ ਬਈ ਤੁਸੀਂ ਜੇ ਇਸ ਪੱਖ ਤੋਂ ਦੇਖੋਗੇ ਤਾਂ ਇਹ ਵੇਖ ਸਕਦੇ ਹੋ ਕਿ ਦੋਨਾਂ ਧਿਰਾਂ ਨੂੰ ਤਲਬ ਕਰ ਲਿਆ ਜਾਵੇ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਤੇ ਉਧਰੋਂ ਵੀ, ਦੋਵਾਂ ਧਿਰਾਂ ਨੂੰ ਬੁਲਾ ਕੇ ਧਾਰਮਿਕ ਸਜ਼ਾ ਲਾ ਦਿੱਤੀ ਜਾਵੇ।
ਜੀ, ਇਹ ਵੀ ਹੋ ਸਕਦਾ। ਬਿਲਕੁਲ। ਜੀ।
ਅੱਧਾ ਕਲੇਸ਼ ਤਾਂ ਇਹਨਾਂ ਦਾ ਨਿਬੜ ਜਾਣਾ ਆਪਸ ਦੇ ਵਿੱਚ ਜਿਹੜਾ ਪਿਆ।
ਜੀ ਜੀ ਜੀ।
ਉਹ ਕਹਿੰਦੇ ਜੀ ਸੁਖਬੀਰ ਸਿੰਘ
ਕੋਈ ਮੇਲ ਮਿਲਾਵਟ ਵੀ ਹੋ ਸਕਦੀ ਹੈ।
ਬਾਦਲ ਨੇ ਤੇ ਚੱਜ ਨਾਲ ਮਾਫੀ ਨਹੀਂ ਮੰਗੀ, ਅੱਧੇ ਗਿਲੇ ਤੇ ਇੱਥੋਂ ਹੀ ਦੂਰ ਹੋ ਗਏ ਕਿ ਲਓ ਜੀ ਅਕਾਲ ਤਖਤ ਸਾਹਿਬ ਤੇ ਆ ਕੇ ਮਾਫੀ ਮੰਗ ਲਈ।
ਹੂੰ ਜੀ
ਧਾਰਮਿਕ ਤੌਰ ਤੇ ਕੀ ਹੈ ਕਿ ਉਹ ਸੁਖਬੀਰ ਸਿੰਘ ਬਾਦਲ ਅੱਗੇ ਵੀ ਸੇਵਾ ਕਰਦੇ, ਜੋੜਿਆਂ ਦੀ ਹੋਰ ਕਰ ਦੇਣਗੇ, 2 ਦਿਨ ਕੀਰਤਨ ਸਰਵਣ ਕਰ ਲੈਣਗੇ, ਇੱਕ ਦੇਗ ਹੋ ਜਾਊ, ਅਰਦਾਸ ਹੋ ਜਾਊ, ਲਓ ਜੀ।
ਜੀ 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 ਜੀ। ਹੂੰ
ਤੇ ਮੁੜ ਕੇ ਹੋ ਸਕਦਾ ਕਿ ਹਾਂਜੀ, ਮੁੜ ਕੇ ਹੋ ਸਕਦਾ ਜਥੇਦਾਰ ਸਾਹਿਬ ਇੱਕ ਹੁਕਮਨਾਮਾ ਦੇ ਦੇਣ ਕਿ ਲਓ ਵੀ ਅਕਾਲੀ ਦਲ ਪੰਥ ਦੇ ਵਡੇਰੇ ਹਿੱਤਾਂ ਵਾਸਤੇ ਅਕਾਲੀ ਦਲ ਮਿਲ ਮਿਲਾ ਕੇ ਚੱਲੇ, ਤਾਂ ਹੋ ਸਕਦਾ ਅਗਾਂਹ ਮੇਲ ਵੀ ਹੋ ਜਾਣ।
ਫਿਰ ਤਾਂ ਚੱਲ ਪੈਣਾ ਕੰਮ। ਹੂੰ
ਇਹ ਕਿਹੜੀਆਂ ਗੱਲਾਂ ਨੇ?
ਚਲੋ, ਸੁਣਨ ਨੂੰ ਸੋਹਣੀਆਂ ਲੱਗ ਰਹੀਆਂ ਇੱਕ ਵਾਰੀ, ਪਰ ਵੇਖੋ।
ਇਸ ਕਰਕੇ ਇਹ ਤਾਂ ਹੁਣ ਹਾਂ ਜੀ, ਇਹ ਤਾਂ ਸੰਭਾਵਨਾਵਾਂ ਹੀ ਆ। ਜੇ ਅੱਜ ਆਪਾਂ ਸੰਭਾਵਨਾਵਾਂ ਦੀ ਗੱਲ ਕਰੀਏ ਤਾਂ ਖੈਰ ਇਹ ਸਾਰਾ ਕੁਝ ਲੱਗਦਾ ਹੈ ਜੀ।
ਜੀ ਜੀ ਜੀ। ਹਾਂ, ਮੈਂ ਕੁਝ ਕਮੈਂਟ ਲੈ ਲਾਂ ਜੀ। ਰਣਜੀਤ ਤੂਰ ਜੀ ਕਹਿ ਰਹੇ ਕਿ ਸੁਖਬੀਰ ਬਾਦਲ ਨੂੰ ਕਰ ਲਿਆ ਗਿਆ ਤਲਬ, ਪਰ ਆਪਾਂ ਅਜੇ ਨਹੀਂ ਆਪਾਂ ਨੂੰ ਪਤਾ।
ਅੱਛਾ ਜੀ, ਇਹ ਖਬਰ, ਅੱਛਾ ਚਲੋ ਇਹ ਅਪਡੇਸ਼ਨ ਦੇ ਰਹੇ ਹੈ।
ਹਾਂ, ਇਹ ਕਹਿ ਰਹੇ ਆ, ਪਰ ਆਪਾਂ ਲਾਈਵ ਤੋਂ ਬਾਅਦ ਆਪਾਂ ਨਹੀਂ ਦੇਖਿਆ ਨਾ।
ਹਾਂ ਜੀ, ਆਪ ਪੁਸ਼ਟੀ ਨਹੀਂ ਕਰਦੇ ਅਸੀਂ।
ਜੀ।
ਤੇ ਗੱਲ ਇਹ ਆ ਕਿ ਇਹੀ ਮੈਂ ਸੋਚ ਰਿਹਾ ਸੀ, ਮੈਂ ਜਿਹੜੀ ਕਲਪਨਾ ਕੀਤੀ ਆ ਕਿ ਤਲਬ ਕਰਕੇ ਇੱਕ ਰਸਤਾ ਕੱਢਿਆ ਜਾ ਸਕਦਾ ਵਿੱਚੋਂ।
ਬਿੱਟੂ ਸਿੱਧੂ ਕਹਿ ਰਹੇ। ਜੀ। ਹੂੰ ਹੂੰ ਹੂੰ। ਜੀ ਜੀ ਜੀ।
ਤਾਂ ਗੱਲ ਤੇ ਇਹੀ ਹੈ ਨਾ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਿਸੇ ਨੇ ਸਜ਼ਾ ਭੁਗਤ ਲਈ, ਉਹ ਤਾਂ ਫਿਰ ਕਹਿ ਲਓ ਕਿ ਇੱਕ ਰਸਤਾ ਬਣ ਗਿਆ, ਲੋਕਾਂ 'ਚ ਜਾਣ ਜੋਗਾ ਵੀ ਹੈ ਤੇ ਆਪਸ 'ਚ ਬਹਿਣ ਜੋਗੇ ਵੀ ਹੈਗੇ ਆ।
ਜੀ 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 ਜੀ। ਬਿਲਕੁਲ ਬਿਲਕੁਲ।
ਜੀ ਜੀ।
ਬਿੱਟੂ ਸਿੱਧੂ ਜੀ ਕਹਿ ਰਹੇ ਕਿ ਕੁਝ ਲੋਕਾਂ ਨਾਲ ਅੱਜ ਅਕਾਲ ਤਖਤ ਸਾਹਿਬ ਤੋਂ ਕੁਝ ਤਨਖਾਹ ਵੀ ਲਗਾਈ ਗਈ ਹੈ, ਧਾਰਮਿਕ ਸਜ਼ਾ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਉਹ ਮੈਂ ਅੱਗੇ ਤੁਹਾਨੂੰ ਦੱਸਿਆ ਜੀ, ਉਹ ਜਿੱਦਾਂ ਕਹਿ ਲਓ ਕਿ ਪਿੰਡ ਦੀ ਕੋਈ ਆਪਾਂ ਪੰਚਾਇਤ ਦੇਖਦੇ ਹਾਂ, ਉਹ ਬੈਠੀ ਆ, ਤਾਂ ਉੱਥੇ ਸੰਬੰਧਿਤ ਕਈ ਮੁੱਦੇ ਹੋਣਗੇ ਪਿੰਡ ਦੇ ਕਿ ਆ ਜਾਓ ਬਈ ਆਪਾਂ ਆਹ ਵੀ ਕਰ ਲਈਏ, ਆਹ ਵੀ ਕਰ ਲਈਏ।
ਜੀ ਜੀ ਜੀ
ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਧਾਰਮਿਕ ਅਦਾਲਤ ਕਹਿ ਲਓ ਜਾਂ ਸਿੱਖਾਂ ਦੀ ਆਪਣੀ ਪੰਚਾਇਤ ਕਹਿ ਲਓ, ਸ੍ਰੀ ਅਕਾਲ ਤਖ਼ਤ ਸਾਹਿਬ ਇੱਕ ਕਹਿ ਲਓ ਕਿ ਵੱਡੀ ਸੰਸਥਾ ਹੈ ਜਿੱਥੇ ਫੈਸਲੇ ਹੋਣੇ ਨੇ।
ਜੀ ਜੀ।
ਤਾਂ ਉਹਦੇ 'ਚ ਕੀ ਹੁੰਦਾ ਕਿ ਫਰਜ਼ ਕਰੋ ਕਿਸੇ ਨੇ ਕੋਈ ਅੰਮ੍ਰਿਤਧਾਰੀ ਗੁਰਸਿੱਖ ਆ, ਪੂਰਨ ਗੁਰਸਿੱਖ ਜਿਸ ਨੂੰ ਆਪਾਂ ਕਹਿੰਦੇ ਆ, ਕਿ ਉਸਨੇ ਕੋਈ ਕੁਰਹਿਤ ਕਰ ਦਿੱਤੀ ਆ, ਕੋਈ ਉਹਦੇ ਤੋਂ ਗਲਤੀ ਹੋ ਗਈ ਆ, ਤਾਂ ਫਿਰ ਉਹ ਮਤਲਬ ਕਿ ਦੁਬਾਰਾ ਪੰਥ ਚ ਆਉਣਾ ਚਾਹੁੰਦਾ ਹੈ, ਤਾਂ ਉਹ ਇਹੀ ਹੈ ਨਾ ਕਿ ਉਹਦਾ ਪਸ਼ਚਾਤਾਪ ਕਰਕੇ ਜੋ ਵੀ ਸਜ਼ਾ ਉਹਨੂੰ ਲੱਗਦੀ ਆ ਉਹ ਭੁਗਤ ਕੇ ਦੁਬਾਰਾ ਅਰਦਾਸ ਹੁੰਦੀ ਹੈ ਨਾ।
ਹੂੰ। ਜੀ ਜੀ। ਜੀ ਜੀ ਜੀ। ਜੀ ਜੀ ਜੀ।
ਇਹੀ ਮੈਂ ਕਹਿ ਰਿਹਾ, ਕਈਆਂ ਨੂੰ ਸ਼ਾਇਦ ਦੁਬਾਰਾ ਅੰਮ੍ਰਿਤ ਪਾਨ ਦਾ ਹੁਕਮ ਵੀ ਦਿੱਤਾ ਜਾਂਦਾ।
ਬਿਲਕੁਲ।
ਸੋ ਇਹ ਧਾਰਮਿਕ ਮਸਲੇ ਆ, ਮੈਂ ਉਧਰ ਨਹੀਂ ਜਾਂਦਾ ਹੁੰਦਾ।
ਜੀ। ਆਪਾਂ ਨਹੀਂ, ਸਹੀ ਗੱਲ ਹੈ ਜੀ।
ਹਰੇਕ ਠੀਕ ਹੈ ਨਾ, ਧਰਮ ਦੇ ਵਿੱਚ ਇਸ ਤਰ੍ਹਾਂ ਦੇ ਕਹਿ ਲਓ ਕਿ ਸਿਆਣੇ ਆਦਮੀ ਬੈਠੇ ਹੁੰਦੇ, ਆਪਦਾ ਕਰਦੇ ਆ ਜੋ ਵੀ ਹੈ। ਆਪਾਂ ਤਾਂ ਪੋਲੀਟੀਕਲੀ ਗੱਲ ਕਰ ਰਹੇ ਹਾਂ ਕਿ ਪੋਲੀਟੀਕਲੀ ਕੀ ਹੈ।
ਹਾਂ ਬਿਲਕੁਲ। ਜੀ ਜੀ। ਇੱਕ ਮਿੰਟ ਮੈਂ ਹੋਰ ਲੈਣਾ ਜੀ।
ਲੈ ਲਓ।
ਗੁਰਲਾਲ ਸਿੰਘ ਕੰਗ ਹੋਰਾਂ ਦਾ ਕਹਿੰਦੇ ਕਿ ਅੱਜ ਦੋ ਗ੍ਰੰਥੀ ਸਿੰਘ ਵੀ ਨਵੇਂ ਨਿਯੁਕਤ ਹੋਏ ਨੇ Akal ਤਖਤ ਸਾਹਿਬ।
ਹਾਂਜੀ, ਉਹ ਤਾਂ ਫਿਰ ਪੰਜ ਪੂਰੇ ਕਰਨੇ ਹੁੰਦੇ ਆ ਨਾ।
ਜੀ ਜੀ
ਮੈਨੂੰ ਲੱਗਦਾ ਕਿ ਉਹ ਵੀ ਬੈਠੇ ਹੋਣੇ ਆ। ਜੇ ਕੋਈ ਮੰਨ ਲਓ, ਕਿਉਂਕਿ ਪੰਜ ਤਖਤਾਂ ਤੋਂ ਸਿੰਘ ਸਾਹਿਬਾਨ ਆਉਣੇ ਹੁੰਦੇ ਆ, ਤੇ ਜਿਵੇਂ ਆਪਾਂ ਪਟਨਾ ਸਾਹਿਬ ਦੇਖ ਲੈਂਦੇ ਆ ਤੇ ਜਾਂ ਹਜ਼ੂਰ ਸਾਹਿਬ ਦੇਖ ਲੈਂਦੇ ਆ, ਇਹ ਫਿਰ ਬਹੁਤ ਦੂਰ ਨੇ।
ਜੀ ਜੀ
ਕਈ ਵਾਰ ਸਿੰਘ ਸਾਹਿਬਾਨ ਜਿਹੜੇ ਉੱਥੋਂ ਦੇ ਆ ਉਹ ਨਹੀਂ ਆਉਂਦੇ, ਤਾਂ ਉਹ ਫਿਰ ਜਿਹੜੇ ਹੁੰਦੇ ਆ ਨਾ ਆਪਣੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ, ਉਹ ਫਿਰ ਉਹ ਬੈਠ ਜਾਂਦੇ ਨੇ।
ਜੀ ਜੀ ਜੀ
ਉਹ ਵੀ ਸਿੰਘ ਸਾਹਿਬ ਮਤਲਬ ਕਿ ਉਹ ਸਾਹਿਬਾਨਾਂ ਦੀ ਇਕੱਤਰਤਾ ਹੁੰਦੀ ਜਿਹੜੀ, ਉਹਦੇ 'ਚ ਫਿਰ ਉਹ ਕਰਦੇ ਨੇ, ਕਿਉਂਕਿ ਪੰਜ ਪ੍ਰਧਾਨੀ ਸਿਸਟਮ ਜਿਹੜਾ ਉਹਦੇ ਵਿੱਚ ਪੰਜ ਜ਼ਰੂਰੀ ਹੁੰਦੇ ਆ ਨਾ, ਤਾਂ ਉਹ ਇਸ ਤਰ੍ਹਾਂ ਫਿਰ ਪੂਰੇ ਕੀਤੇ ਜਾਂਦੇ ਆ ਜੀ।
ਜੀ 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 ਜੀ।
ਜਿੰਨਾ ਕੁ ਮੈਨੂੰ ਪਤਾ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਸ ਮਾਮਲੇ 'ਚ ਮੈਂ ਇੰਨਾ ਜ਼ਿਆਦਾ ਗਿਆਨ ਨਹੀਂ ਰੱਖਦਾ, ਪਰ ਇਹ ਇੰਨੀ ਕੁ ਮਾੜੀ ਮੋਟੀ ਆਪਾਂ ਜਾਣਕਾਰੀ ਜਿਹੜੀ ਆ ਜਿੰਨੀ ਕੁ ਰੱਖਦੇ ਹਾਂ ਉਹ ਤੁਹਾਨੂੰ ਦੱਸਦੇ ਹਾਂ।
ਹਾਂ ਥੋੜਾ ਕੋਈ ਸਪਸ਼ਟ ਤੌਰ ਤੇ ਆਪਾਂ ਦੱਸ ਵੀ ਨਹੀਂ ਸਕਦੇ, ਸੈਂਸਿਟਿਵ ਮਾਮਲਾ ਹੈ ਜੀ ਕੁਛ।
ਨਹੀਂ, ਮੈਨੂੰ ਮਤਲਬ ਕਿ ਜਿੰਨੇ ਕੁ ਆਪਾਂ ਅਤੀਤ ਦੇ ਵਿੱਚ ਮਾਂਜੀ 'ਚ ਦੇਖੇ ਆ ਮਾਮਲੇ, ਉਹ ਕੁਝ ਇਸ ਤਰ੍ਹਾਂ ਦੇ ਹੀ ਹੁੰਦੇ ਆ, ਤਾਂ ਕੁਝ ਚੀਜ਼ਾਂ ਤੁਹਾਨੂੰ ਯਾਦ ਰਹਿ ਜਾਂਦੀਆਂ।
ਹਾਂਜੀ। ਜੀ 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 ਜੀ। ਮੰਨੂ ਜੀ ਦਾ ਵੀ ਇੱਕ ਲਾਸਟ ਕਮੈਂਟ ਲੈਣਾ, ਫਿਰ ਅਗਲੀ ਖਬਰ ਵੱਲ ਚੱਲਦੇ ਹਾਂ। ਉਹ ਕਹਿੰਦੇ ਕਿ ਉਹ ਬਾਦਲ ਸਾਹਿਬ ਦਾ ਉਦੋਂ ਕੋਈ ਮਾਫੀਨਾਮਾ ਨਹੀਂ ਸੀਗਾ, ਉਹ ਇੱਕ ਚਾਰਜ ਸ਼ੀਟ ਦੇਣ ਗਏ ਸੀਗੇ।
ਹਾਂਜੀ, ਚਲੋ ਕੋਈ ਗੱਲ ਨਹੀਂ ਸਰ, ਤੁਸੀਂ ਚਾਰਜ ਸ਼ੀਟ ਕਹਿ ਸਕਦੇ ਹੋ, ਤਾਂ ਜਦੋਂ ਸਿੱਖਾਂ ਦੀ ਅਦਾਲਤ ਹੈ ਉੱਥੇ ਫੈਸਲਾ ਹੋ ਜਾਏਗਾ, ਫਿਰ ਉਹਨੂੰ ਚਾਰਜ ਸ਼ੀਟ ਕਹਿ ਲਓ, ਕੋਈ ਗੱਲ ਨਹੀਂ ਹੈ।
ਜੀ ਜੀ।
ਗੱਲ ਕੀ ਹੈ ਕਿ ਉੱਥੇ ਵੀ ਤਾਂ ਗਲਤੀ ਹੈ, ਚਾਰਜ ਸ਼ੀਟ 'ਚ ਕੀ ਹੁੰਦਾ ਹੈ?
ਹੂੰ।
ਤਾਂ ਗੱਲ ਇਹ ਹੈ ਕਿ ਧਰਮਾਂ ਦੇ ਵਿੱਚ ਉਹਨਾਂ ਦੀ ਪਰੰਪਰਾ ਦੇ ਮੁਤਾਬਕ ਕੁਝ ਸ਼ਬਦ ਇਸਤੇਮਾਲ ਕੀਤੇ ਜਾਂਦੇ ਆ। ਅਸੀਂ ਚਾਰਜ ਸ਼ੀਟ ਨਹੀਂ ਕਹਿ ਸਕਦੇ, ਉਹ ਇੱਕ ਖਿਮਾ ਯਾਚਨਾ ਸੀ ਉਹਨਾਂ ਦੀ, ਤਾਂ ਉਹ ਸੁਖਬੀਰ ਸਿੰਘ ਬਾਦਲ ਨੂੰ ਪਤਾ ਨਹੀਂ ਫਸਾਉਣ ਵਾਸਤੇ ਕਿ ਕਢਵਾਉਣ ਵਾਸਤੇ ਆ, ਇਹ ਤਾਂ ਨਾ ਸ਼ਾਇਦ ਤੁਹਾਨੂੰ ਪਤਾ ਨਾ ਮੈਨੂੰ ਪਤਾ ਕਿ ਇਹਦੇ ਵਿੱਚੋਂ ਸੰਭਾਵਨਾ ਵੀ ਨਿਕਲਦੀ ਹੈ, ਇਹਦੇ ਚੋਂ ਸਜ਼ਾ ਵੀ ਨਿਕਲਦੀ ਹੈ।
ਜੀ ਜੀ। ਬਿਲਕੁਲ। ਹੂੰ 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 ਹੂੰ। ਜੀ ਜੀ ਜੀ।
ਜੀ।
ਮਿੰਟੂ ਜੀ, ਕਮੈਂਟ ਕਾਫੀ ਨੇ, ਪਰ ਚਲੋ ਆਪਾਂ ਅਗਲੀ ਖਬਰ ਵੱਲ ਨੂੰ ਵੀ ਚੱਲਦੇ ਹਾਂ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਕੋਈ ਲੈਣੇ ਆ ਦੋ ਚਾਰ ਕਮੈਂਟ ਲੈ ਲਓ, ਕੋਈ ਗੱਲ ਨਹੀਂ।
ਇਹ ਕਹਿੰਦੇ ਕਿ ਮਨਦੀਪ ਸਿੱਧੂ ਕਹਿ, ਹਾਂਜੀ, ਮਨਦੀਪ ਸਿੱਧੂ ਕਹਿ ਰਹੇ ਕਿ ਸੁਖਬੀਰ ਬਾਦਲ ਨੂੰ ਅੱਜ 90 ਲੱਖ ਦੇ ਇਸ਼ਤਿਹਾਰ ਮਾਮਲੇ ਦੇ ਵਿੱਚ ਤਲਬ ਕੀਤਾ ਗਿਆ ਹੈ।
ਹਾਂਜੀ, 90 ਲੱਖ ਦੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਸਨ ਉਹਦੇ ਵਿੱਚ ਵੇਖੋ ਇਹੀ ਚੀਜ਼ ਹੋਣੀ ਸੀਗੀ। ਖਿਮਾ ਯਾਚਨਾ ਇੱਕ ਪਾਸੇ ਸੀ,
ਜੀ
ਹੁਣ ਜਿਹੜੇ ਹੁੰਦੇ ਆ ਨਾ ਸਿਆਸਤਦਾਨ, ਉਹਨਾਂ ਨੂੰ ਇਹ ਪਤਾ ਹੁੰਦਾ ਆ ਕਿ ਆਹ ਰਸਤਾ ਇਹਨਾਂ ਦਾ ਬਣ ਸਕਦਾ, ਇਹ ਇਕੱਠੇ ਹੋ ਸਕਦੇ ਆ।
ਜੀ।
ਤੁਸੀਂ ਦੇਖੋ ਕਿ ਪ੍ਰਗਟ ਸਿੰਘ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦਾ ਕਿ ਕਿਸ ਤਰ੍ਹਾਂ ਜਿਹੜੀਆਂ ਦੂਜੀਆਂ ਪਾਰਟੀਆਂ ਹੁੰਦੀਆਂ, ਜਿਹੜੀਆਂ ਸਿੱਧੇ ਤੌਰ ਤੇ ਧਾਰਮਿਕ ਮਾਮਲੇ 'ਚ ਦਖਲ ਦੇਣ ਤੋਂ ਬਚਦੀਆਂ ਨੇ, ਪਰ ਉਹ ਕਿਸ ਤਰ੍ਹਾਂ ਗੇਮ ਨੂੰ ਘੁਮਾ ਦਿੰਦੀਆਂ ਨੇ।
ਜੀ। ਜੀ।
ਤੁਸੀਂ ਇਹ ਦੇਖੋ ਕਿ ਪ੍ਰਗਟ ਸਿੰਘ ਨੇ ਇੱਕ ਵੱਡਾ ਖੁਲਾਸਾ ਕੀਤਾ।
ਜੀ।
ਵੱਡਾ ਖੁਲਾਸਾ ਕੀਤਾ, ਕਹਿੰਦੇ ਕਿ ਸਾਡੀ ਮੀਟਿੰਗ ਚੱਲ ਰਹੀ ਸੀ।
ਜੀ।
ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਆਉਂਦੇ ਆ, ਕਹਿੰਦੇ ਖੁਸ਼ਖਬਰੀ, ਡੇਰਾ ਮੁਖੀ ਨੂੰ ਮਾਫੀ ਦੇ ਦਿੱਤੀ ਗਈ ਆ। ਤੇ ਕਹਿੰਦੇ ਕਿ ਮੈਂ ਉਸ ਵੇਲੇ ਵੀ ਕਿਹਾ ਕਿ ਇਹ ਬਹੁਤ ਗਲਤ ਗੱਲ ਆ, ਸਾਨੂੰ ਧਾਰਮਿਕ ਮਾਮਲਿਆਂ 'ਚ ਇਦਾਂ ਨਹੀਂ ਕਰਨਾ ਚਾਹੀਦਾ।
ਜੀ।
ਤੇ ਕਹਿੰਦੇ ਕਿ ਕੁਝ ਅਕਾਲੀ ਸਾਥੀਆਂ ਨੇ ਬੁਰਾ ਮਨਾਇਆ ਕਿਉਂਕਿ ਪ੍ਰਗਟ ਸਿੰਘ ਅਕਾਲੀ ਦਲ 'ਚ ਰਹਿ ਕੇ ਆਇਆ।
ਜੀ।
ਹੁਣ ਇਹ ਜਿਹੜੀਆਂ ਖਬਰਾਂ ਲੱਗੀਆਂ, ਸਪੋਕਸਮੈਨ ਨੇ ਫਰੰਟ ਪੇਜ ਦਿੱਤਾ ਇਹਨਾਂ ਨੂੰ, ਉਹ ਤੁਹਾਨੂੰ ਪਤਾ ਹੀ ਆ।
ਜੀ। ਜੀ।
ਉਹ ਸਾਰਾ ਕੁਝ ਇਹੀ ਸੀਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਡੇਰਾ ਮੁਖੀ ਨੂੰ ਦਿੱਤੀ ਮਾਫੀ ਦੇ ਮਾਮਲੇ 'ਚ ਵੀ ਫਸਾਇਆ ਜਾਵੇ।
ਜੀ।
ਹੁਣ ਡੇਰਾ ਮੁਖੀ ਨੂੰ ਜਦੋਂ ਮਾਫੀ ਦਿੱਤੀ ਗਈ ਸੀਗੀ ਸੁਖਮ ਸਾਹਿਬ, ਉਹਦੇ 'ਚ ਕੀ ਹੋਇਆ ਸੀਗਾ ਕਿ ਮਨਜੀਤ ਸਿੰਘ ਜੀਕੇ ਵਰਗੇ ਮੁੜ ਕੇ ਭੰਡਦੇ ਫਿਰਦੇ ਸੀ, ਇਹ ਆ ਕੇ ਧੰਨਵਾਦ ਕਰਦੇ ਫਿਰਦੇ ਸੀ, ਮਨਜਿੰਦਰ ਸਿੰਘ ਸਿਰਸਾ ਸੀ, ਇਹ ਸਾਰੇ ਲੱਗ ਗਏ, ਕਿਉਂਕਿ ਇਹ ਹੁੰਦੇ ਸੀ ਉਦੋਂ ਸੁਖਬੀਰ ਸਿੰਘ ਬਾਦਲ ਦੇ ਤਗੜੇ ਚਮਚੇ, ਕਿਉਂਕਿ ਸੁਖਬੀਰ ਸਿੰਘ ਬਾਦਲ ਕੋਲ ਅਥਾਹ ਪਾਵਰ ਸੀ।
ਜੀ। ਜੀ ਜੀ। ਜੀ। ਬਿਲਕੁਲ ਬਿਲਕੁਲ।
ਕਿਸੇ ਨੂੰ ਚਾਰ ਜਿਪਸੀਆਂ ਪੁਲਿਸ ਵਾਲਿਆਂ ਦੀਆਂ ਮਿਲੀਆਂ। ਅੱਛਾ, ਇਹ ਸਾਰੇ ਲੱਗ ਗਏ ਸਨ ਉਸ ਉਸ ਵੇਲੇ ਕੀ ਹੋਇਆ, ਮੱਕੜ ਸਾਹਿਬ ਹੁੰਦੇ ਸਨ ਪ੍ਰਧਾਨ SGPC ਨੇ 90 ਲੱਖ ਦੇ ਇਸ਼ਤਿਹਾਰ ਅਖਬਾਰਾਂ 'ਚ ਦਿੱਤੇ ਸਨ ਉਸ ਵੇਲੇ।
ਜੀ।
ਕੋਈ 92 ਦਾ ਵੀ ਅੰਕੜਾ ਦਿੰਦਾ, ਕੋਈ 91 ਦਾ ਵੀ ਦਿੰਦਾ, ਪਰ ਆਪਾਂ ਅਪਰੋਕਸੀਮੇਟਲੀ ਹਾਂਜੀ 90 ਦਾ ਦੱਸਦੇ ਹਾਂ।
ਜੀ। ਅਪਰੋਕਸੀਮੇਟ, ਬਿਲਕੁਲ। ਜੀ।
ਤਾਂ ਉਹ ਅਖਬਾਰਾਂ ਨੂੰ ਇਸ਼ਤਿਹਾਰ ਗਏ ਸਨ ਕਿ ਜਿਹੜਾ ਮਾਫੀਨਾਮਾ ਦਿੱਤਾ ਗਿਆ ਕਿ ਉਹ ਜਾਇਜ਼, ਉਹਨੂੰ ਜਸਟੀਫਾਈਬਲ ਦਰਸਾਉਣ ਵਾਸਤੇ।
ਜੀ। ਹੂੰ।
ਤਾਂ ਇਹ ਨਹੀਂ, ਇਹਨਾਂ ਨੇ ਤੇ ਪਿੰਡਾਂ ਦੇ ਵਿੱਚ ਸੁਨੇਹੇ ਘੱਲ ਦਿੱਤੇ ਸੀ ਕਿ ਇੱਕੋ ਟਰਾਲੀ ਤੇ ਜਾਓ, ਪ੍ਰੇਮੀਆਂ ਨਾਲ ਫਿਲਮ ਵੇਖ ਕੇ ਆਓ।
ਜੀ।
ਬਥੇਰਾ ਕੁਝ ਹੋਇਆ ਸੀ।
ਹੂੰ, ਬਹੁਤ ਬਿਲਕੁਲ।
ਸੋ ਉਹਦੇ ਸੰਦਰਭ ਵਿੱਚ ਫਿਰ ਜੇ ਕੋਈ ਫੈਸਲਾ ਆਇਆ ਤਾਂ ਉਹ ਦੱਸਿਆ ਜਾ ਰਿਹਾ ਜਿਹੜੇ 90 ਲੱਖ ਦੇ ਇਸ਼ਤਿਹਾਰ, ਉਹ ਇਹ ਆ ਮਾਮਲਾ।
ਚਲੋ ਆਪਾਂ ਅੱਜ ਇਸ ਤੋਂ ਬਾਅਦ ਫਿਰ ਸਾਰੀਆਂ ਗੱਲਾਂ ਸੁਣਦੇ ਹਾਂ ਤੇ ਜਿਹੜੇ ਫੈਸਲੇ ਆਉਂਦੇ ਕੱਲ੍ਹ ਨੂੰ ਉਹਨਾਂ ਤੇ ਕਰਾਂਗੇ ਗੱਲ।
ਜੀ ਜੀ ਜੀ।